ਸਰ, ਰੋਜ਼ਾਨਾ ਟਾਈਮ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਰ, ਅੱਜ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਦੀਆਂ ਜਿਹੜੀਆਂ ਕਿ ਸੇਵਾਵਾਂ ਵਾਪਸ ਲਈਆਂ ਗਈਆਂ ਨੇ ਜੀ, ਕਿਵੇਂ ਦੇਖਦੇ ਹੋ ਜੀ ਤੁਸੀਂ ਇਹਨੂੰ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਹੈ।
ਜੀ।
60 ਲੱਖ ਸਿੱਖ ਵੋਟ ਪਾਉਂਦੇ ਨੇ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਚੁਣ ਕੇ ਆਉਂਦੇ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਦੀ ਚੋਣ ਹੁੰਦੀ ਹੈ। ਤੇ ਸਿੱਖਾਂ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਵਿਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ, ਦੇਸ਼ ਦੇ ਵਿੱਚ ਇੱਕੋ ਇੱਕ ਐਸੀ ਸੰਸਥਾ ਹੈ, ਧਾਰਮਿਕ ਸੰਸਥਾ ਜਿਹਨੂੰ ਆਪਾਂ ਕਹੀਏ, ਜਿਹਦੀ ਨੁਮਾਇੰਦਾ ਚੁਣ ਕੇ ਆਉਂਦੇ। ਔਰ ਇਹ ਤਾਂ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਸਿੱਖੀ ਦਾ ਪ੍ਰਚਾਰ ਪ੍ਰਸਾਰ, ਗੁਰਬਾਣੀ ਨੂੰ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਉਣਾ। ਸੋ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਫੈਸਲਾ ਕਰਦੀ ਹੈ, ਉਹ ਫੈਸਲਾ ਪੰਥ ਦੀ ਚੜ੍ਹਦੀ ਕਲਾ ਦਾ ਕਰਦੀ ਹੈ। ਉਹ ਫੈਸਲਾ ਪੰਥ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਦੁਵਿਧਾ ਨਾ ਰਵੇ, ਉਹ ਦੂਰ ਕਰਨ ਲਈ ਉਹ ਫੈਸਲੇ ਕੀਤੇ ਜਾਂਦੇ ਨੇ। ਤੇ ਅੱਜ ਜੋ ਫੈਸਲਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਜਿਹੜਾ ਸੇਵਾ ਮੁਕਤ ਕੀਤਾ ਗਿਆ ਗਿਆਨੀ ਰਘਬੀਰ ਸਿੰਘ ਜੀ ਨੂੰ, ਦੇਖੋ ਫੈਸਲੇ ਕੋਈ ਸੌਖੇ ਨਹੀਂ ਹੁੰਦੇ।
ਜੀ।
ਫੈਸਲੇ ਕਿਹੜੇ ਹਾਲਾਤਾਂ 'ਚ ਲਏ ਜਾਂਦੇ ਨੇ, ਫੈਸਲੇ ਕਿਉਂ ਲੈਣੇ ਪੈਂਦੇ ਨੇ, ਇਹ ਸੰਸਥਾ ਨੂੰ ਮੈਨੂੰ ਲੱਗਦਾ ਕਿ ਜਿਹੜੀ ਸੰਸਥਾ ਨੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ, ਉਹ ਸੰਸਥਾ ਲਈ ਇਹ ਫੈਸਲੇ ਲੈਣੇ ਜ਼ਰੂਰੀ ਹੋ ਜਾਂਦੇ ਨੇ।
ਜੀ।
ਕਿਉਂਕਿ ਅਕਾਲ ਤਖਤ ਸਾਹਿਬ ਨੂੰ I think ਦੇਸ਼ਾਂ ਵਿਦੇਸ਼ਾਂ ਜਿੱਥੇ ਵੀ ਸਿੱਖ ਬੈਠੇ ਨੇ, ਨਾਨਕ ਨਾਮ ਲੇਵਾ ਬੈਠੇ ਨੇ, ਉਹ ਸਮਰਪਿਤ ਨੇ, ਉਹ ਸੇਧ ਚਾਹੁੰਦੇ ਨੇ, ਕੌਮ ਸੇਧ ਚਾਹੁੰਦੀ ਹੈ। ਔਰ ਜੋ ਵੀ ਅਕਾਲ ਤਖਤ ਸਾਹਿਬ ਦਾ ਆਦੇਸ਼ ਆ ਉਹ ਕੌਮ ਦੇ ਲਈ ਆ। ਅਕਾਲ ਤਖਤ ਸਾਹਿਬ ਦੇ ਆਦੇਸ਼ ਕਦੇ ਵੀ ਧੜਿਆਂ ਲਈ ਨਹੀਂ ਹੁੰਦੇ। ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਦੇਖਿਆ, ਪੁਰਾਤਨ ਸਮਿਆਂ ਦੇ ਵਿੱਚ ਵੀ, ਕਿ ਮਿਸਲਾਂ ਵੀ ਆਪਸ ਵਿੱਚ ਲੜਦੀਆਂ ਸੀ, ਪਰ ਅਕਾਲ ਤਖਤ ਸਾਹਿਬ ਤੇ ਬੈਠ ਕੇ ਆਪਣੇ ਮਸਲੇ ਹੱਲ ਕਰ ਲੈਂਦੀਆਂ ਪਰ ਅਜੋਕੇ ਸਮੇਂ ਦੇ ਵਿੱਚ ਅੱਜ ਇਸ ਤਰ੍ਹਾਂ ਲੱਗ ਰਿਹਾ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸੀ ਉਹ ਕਿਤੇ ਨਾ ਕਿਤੇ ਧੜਿਆਂ ਦੇ ਵਿੱਚ ਫਸ ਗਏ ਸੀ, ਜਦਕਿ ਕੌਮ ਦੇ ਸਾਹਮਣੇ ਚੁਣੌਤੀਆਂ ਤਾਂ ਬਹੁਤ ਵੱਡੀਆਂ ਖੜੀਆਂ ਨੇ।
ਜੀ।
ਕੌਮ ਦੇ ਇੱਕ ਚੁਣੌਤੀ ਤਾਂ ਜਿਹੜੀ ਬੰਦੀ ਸਿੰਘਾਂ ਦੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਬਣੀ ਸੀ, ਜਿਹਨੂੰ ਅੱਜ ਬੀਜੇਪੀ ਮੋਦੀ ਸਰਕਾਰ ਨੇ ਮਿਲਣ ਤੱਕ ਦਾ ਨਹੀਂ ਸਮਾਂ ਦਿੱਤਾ, ਤੇ ਸਾਡੇ ਜਥੇਦਾਰ ਜਿਹੜੇ ਸਾਬਕਾ ਕਹਿੰਦੇ ਸੀ ਮੇਰੀ ਬੀਜੇਪੀ ਦੇ ਨਾਲ ਯਾਰੀ ਹੈ। ਸਾਡੇ ਗੁਰਦੁਆਰਾ ਸਾਹਿਬਾਨ ਢਾਏ ਜਾ ਰਹੇ ਨੇ, ਗੁਰਦੁਆਰਾ ਸਾਹਿਬਾਨਾਂ ਦੇ ਉੱਤੇ ਕਬਜ਼ੇ ਹੋ ਰਹੇ ਨੇ, ਸਾਡੀਆਂ ਚੁਣੀਆਂ ਹੋਈਆਂ ਕਮੇਟੀਆਂ ਤੇ ਸਰਕਾਰਾਂ ਕਬਜ਼ੇ ਕਰ ਰਹੀਆਂ ਨੇ। ਕਨਵਰਜਨ ਦਾ ਇੱਕ ਵੱਡਾ ਇਸ਼ੂ ਹੈ। ਐਸੇ ਵੱਡੇ ਇਸ਼ੂਜ਼ ਕੌਮ ਦੇ ਅੱਗੇ ਖੜੇ ਨੇ ਤੇ ਬਹੁਤ ਛੋਟੀ ਲੜਾਈ ਦੇ ਵਿੱਚ, ਧੜਿਆਂ ਦੀ ਲੜਾਈ ਦੇ ਵਿੱਚ ਜਦੋਂ ਇਸ ਤਰੀਕੇ ਦੇ ਨਾਲ ਜਥੇਦਾਰ ਸਾਹਿਬ ਉਲਝਦੇ ਦਿਖਣ, ਫਿਰ ਸੰਸਥਾਵਾਂ ਨੂੰ ਇਹ ਥੋੜੇ ਫੈਸਲੇ ਕਰਨੇ ਪੈਂਦੇ।
ਜੀ, ਜਿਸ ਤਰ੍ਹਾਂ ਦੇਖਿਆ ਹੀ ਹੈ ਕਿ ਜੀ ਅੱਜ ਅਸਤੀਫਾ ਤਾਂ ਬੇਸ਼ੱਕ ਸੇਵਾਵਾਂ ਜਿਹੜੀਆਂ ਕਿ ਵਾਪਸ ਲੈ ਲਈਆਂ ਗਈਆਂ ਨੇ, ਉੱਤੇ ਉੱਥੇ ਵਿਰੋਧੀ ਇਲਜ਼ਾਮ ਲਗਾ ਰਹੇ ਨੇ ਕਿ ਅੱਜ ਕਾਲਾ ਦਿਨ ਹੈ, ਤੇ ਦੂਜੇ ਪਾਸੇ ਬਾਦਲ ਧੜੇ ਦੇ ਉੱਤੇ ਵੀ ਲਗਾਤਾਰ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਦੋਂ ਤੱਕ ਇੱਕ ਪਰਿਵਾਰ ਦਾ ਕਬਜ਼ਾ ਰਹੇਗਾ ਉਦੋਂ ਤੱਕ ਇਸ ਤਰ੍ਹਾਂ ਹੁੰਦਾ ਰਹੇਗਾ।
ਮੈਂ ਤਾਂ ਸਪਸ਼ਟ ਕਰ ਦਿਆਂ ਕਿ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਪੰਥ ਦੀ ਇੱਕ ਨੁਮਾਇੰਦਾ ਰਾਜਸੀ ਜਮਾਤ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਭਰਤੀ ਪ੍ਰੋਸੈਸ ਚੱਲ ਰਿਹਾ ਹੈ, ਭਰਤੀ ਪ੍ਰੋਸੈਸ ਖਤਮ ਹੋ ਗਿਆ ਹੈ, ਹੁਣ ਡੈਲੀਗੇਟਸ ਚੁਣ ਕੇ ਨਵੇਂ ਪ੍ਰਧਾਨ ਸਾਹਿਬ ਦੀ ਚੋਣ ਹੋਏਗੀ।
ਜੀ।
ਸੋ ਇੱਕ ਪਰਿਵਾਰ ਦੇ ਕਬਜ਼ੇ ਵਾਲੀ ਗੱਲ ਜਿਹੜੇ ਲੋਕ ਕਰਦੇ ਨੇ, ਅਸਲ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਤੇ ਕਬਜ਼ਾ ਕਰਨਾ ਚਾਹੁੰਦੇ ਨੇ।
ਜੀ
ਅੱਜ ਕਾਲਾ ਦਿਨ ਕੌਣ ਮਨਾ ਰਿਹਾ? ਮੈਂ ਪੁੱਛਿਆ ਕਿ ਕਾਲਾ ਦਿਨ ਤਾਂ ਅਸਲ ਦੇ ਵਿੱਚ ਉਸ ਦਿਨ ਸੀ ਜਦੋਂ ਦਰਬਾਰ ਸਾਹਿਬ ਦੇ ਅੰਦਰ ਬੇਅਦਬੀ ਹੋ ਗਈ ਸੀ।
ਜੀ
ਕਾਲਾ ਦਿਨ ਉਸ ਦਿਨ ਸੀ ਜਦੋਂ ਦਰਬਾਰ ਸਾਹਿਬ ਤੇ ਫੌਜ ਚੜੀ ਸੀ, ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਢਾਤਾ ਸੀ। ਕਾਲਾ ਦਿਨ ਉਸ ਦਿਨ ਸੀ ਜਦੋਂ ਚੁਣੀਆਂ ਹੋਈਆਂ ਸੰਸਥਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨੂੰ ਤੋੜਿਆ ਜਾ ਰਿਹਾ ਸੀ। ਉਦੋਂ ਤਾਂ ਇਹਨਾਂ ਨੇ ਕਾਲਾ ਦਿਨ ਮਨਾਇਆ ਨਹੀਂ। ਹਾਂ, ਜਿਹੜੀ ਰਾਜਸੀ ਇੱਛਾਵਾਂ ਸੀ ਉਹਨਾਂ ਦੇ ਉੱਤੇ ਪਾਣੀ ਫਿਰ ਗਿਆ, ਕਿਉਂਕਿ ਅਕਾਲ ਤਖਤ ਸਾਹਿਬ ਵਰਗੀ ਮੁਕੱਦਸ ਜਗ੍ਹਾ ਨੂੰ ਇਹ ਆਪਣੇ ਸਿਆਸੀ ਮਫਾਦ ਲਈ ਉਹਦੀ ਆੜ ਲੈ ਰਹੇ ਸੀ। ਔਰ ਅੱਜ ਉਹੀ ਜਿਹੜੇ ਪੰਜ ਸੱਤ ਲੋਕ ਨੇ ਉਹੀ ਬਿਆਨ ਦੇ ਰਹੇ ਨੇ, ਉਹਨਾਂ ਦੀ ਹੀ ਮੈਨੂੰ ਲੱਗਦਾ ਕਾਲਾ ਦਿਨ ਦੀ ਉਹਨਾਂ ਨੇ ਆਪਣੀ ਪ੍ਰੋਫਾਈਲ ਪਿਕਚਰ ਲਾਈ ਹੈ। ਹੋਰ ਤਾਂ ਦੇਸ਼ ਵਿਦੇਸ਼ ਕਿਸੇ ਨੇ ਕੋਈ ਕਾਲਾ ਦਿਨ ਨਹੀਂ ਮਨਾਇਆ, ਕਿਉਂਕਿ ਅੱਜ ਕੌਮ ਨੂੰ ਨਵੇਂ ਜਥੇਦਾਰ ਸਾਹਿਬ ਮਿਲੇ ਨੇ। ਉਹ ਜਥੇਦਾਰ ਸਾਹਿਬ, ਉਹਨਾਂ ਦਾ ਜੀਵਨ ਦੇਖੋ, ਉਹ ਜਿਹੜੇ ਨਵੇਂ ਜਥੇਦਾਰ ਸਾਹਿਬ ਆਏ ਨੇ ਉਹਨਾਂ ਦੀ ਤੁਸੀਂ ਦੇਖੋ ਵੀ ਪਿਛਲੇ 13-14 ਸਾਲ ਤੋਂ ਉਹ ਵਿਕਲਾਂਗ ਜਿਹੜੇ ਬੱਚੇ ਨੇ, ਜਿਹੜੀ ਅਨਾਥ ਬੱਚੇ ਨੇ, ਉਹਨਾਂ ਦਾ ਆਸਰਾ ਰੈਣ ਬਸੇਰਾ ਉਹ ਚਲਾ ਰਹੇ ਨੇ ਤੇ ਸੇਵਾ ਕਿੱਡੀ ਵੱਡੀ ਹੈ।
ਜੀ
ਉਹ ਮੰਜੀ ਸਾਹਿਬ ਦੀਵਾਨ ਹਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਕਥਾ ਕਰਦੇ ਨੇ, ਇਸ 2001 ਤੋਂ ਲਗਾਤਾਰ ਉਹ ਕਥਾਵਾਚਕ ਨੇ। ਸੋ ਐਸੀ ਸ਼ਖਸੀਅਤ ਦਾ ਆਉਣਾ ਇਹ ਕੌਮ ਲਈ ਬਹੁਤ ਵੱਡੀ ਗੱਲ ਹੈ। ਸੋ ਜਿਹੜੇ ਲੋਕ ਇਹਨੂੰ ਕਾਲਾ ਦਿਨ ਕਹਿ ਰਹੇ ਨੇ, ਉਹਨਾਂ ਦੇ ਆਪ ਸਿਆਸੀ ਮੁਫਾਦਾਂ ਦੀ ਪੂਰਤੀ ਨਹੀਂ ਹੋ ਰਹੀ, ਤਾਂ ਉਹਨਾਂ ਨੂੰ ਇਹ ਕਾਲਾ ਦਿਨ ਲੱਗ ਰਿਹਾ।
ਜੀ, ਦਾਦੂਵਾਲ ਦਾ ਇੱਕ ਇਲਜ਼ਾਮ ਜਿਹੜਾ ਕਿ ਉਹਨਾਂ ਦੇ ਵੱਲੋਂ ਲਗਾਇਆ ਗਿਆ, ਕਹਿੰਦੇ ਸੁਖਬੀਰ ਬਾਦਲ ਤੋਂ ਬਰਦਾਸ਼ਤ ਨਹੀਂ ਹੋਇਆ ਕਿ ਪਿਓ ਤੋਂ ਜਿਹੜਾ ਕਿ ਫਖਰ ਏ ਕੌਮ ਦਾ ਵਾਪਸ ਲਿਆ ਗਿਆ ਸਨਮਾਨ, ਕਹਿੰਦੇ ਤਾਂ ਹੀ ਜਥੇਦਾਰ ਬਦਲੇ ਗਏ ਨੇ।
ਦੇਖੋ, ਮੈਂ ਦਾਦੂਵਾਲ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਦਾਦੂਵਾਲ ਉਹ ਇਨਸਾਨ ਜਿਨ੍ਹਾਂ ਨੇ ਹਰਿਆਣਾ ਦੇ ਵਿੱਚ ਬੀਜੇਪੀ ਦਾ ਗੁਰੂ ਘਰਾਂ ਤੇ ਕਬਜ਼ਾ ਕਰਾਇਆ, ਉੱਥੇ ਕਿਸ ਤਰੀਕੇ ਗੋਲਕਾਂ ਦੇ ਉੱਤੇ ਕੱਟਰ ਚੱਲੇ, ਤਾਂ ਹੀ ਸਿੱਖ ਸੰਗਤ ਨੇ ਨਕਾਰਿਆ।
ਜੀ
ਦਾਦੂਵਾਲ ਸਾਹਿਬ ਤਾਂ ਆਪਣੀ ਸੀਟ ਤੱਕ ਹਾਰ ਗਏ। ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ 'ਚ ਜੇ ਕਿਸੇ ਕੋਲੇ ਸਭ ਤੋਂ ਵੱਧ ਅੱਜ ਮੈਂਬਰ ਨੇ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਤੇ ਸਾਡੇ ਅਲਾਇੰਸ ਪਾਰਟਨਰ ਕੋਲੇ ਨੇ। ਸੋ ਦਾਦੂਵਾਲ ਸਾਹਿਬ ਕੁਝ ਵੀ ਕਹਿ ਸਕਦੇ ਨੇ। ਕਾਲਕਾ ਸਾਹਿਬ ਜਿਨ੍ਹਾਂ ਨੇ ਬੀਜੇਪੀ ਦੀ ਝੋਲੀ ਦੇ ਵਿੱਚ ਸਾਰਾ ਕੁਝ ਪਾਤਾ, ਚੁਣੀ ਹੋਈ ਕਮੇਟੀ ਅਕਾਲੀ ਦਲ ਦੇ ਸਿੰਬਲ ਤੇ ਬਣੀ ਹੋਈ ਕਮੇਟੀ ਚੱਕ ਕੇ ਬੀਜੇਪੀ ਦੀ ਝੋਲੀ ਪਾਤੀ, ਉਹਨਾਂ ਨੂੰ ਵੀ ਬੜੀ ਤਕਲੀਫ ਹੋਈ ਹੈ। ਇਸੇ ਤਰੀਕੇ ਮਨਪ੍ਰੀਤ ਇਆਲੀ ਹੋਣ, ਝੁੰਦਾ ਸਾਹਿਬ, ਰਖੜਾ ਸਾਹਿਬ, ਕਿਉਂਕਿ ਇਹ ਲੋਕਾਂ ਦੇ ਸਿਆਸੀ ਮੁਫਾਦ ਨੇ। ਪਰ ਅੱਜ ਦੇਸ਼ ਵਿਦੇਸ਼ 'ਚ ਜਿਹੜੇ ਸਿੱਖ ਬੈਠੇ ਨੇ ਉਹ ਵਾਕਈ ਇਸ ਗੱਲ ਨੂੰ ਮਹਿਸੂਸ ਕਰਦੇ ਨੇ ਕਿ ਜਥੇਦਾਰ ਸ੍ਰੀ ਜਿਹੜੇ ਅਕਾਲ ਤਖਤ ਸਾਹਿਬ ਨੇ ਜਾਂ ਜਿਹੜੇ ਸਾਡੇ ਤਖਤਾਂ ਦੇ ਜਥੇਦਾਰ ਨੇ, ਜਥੇਦਾਰ ਕੌਮ ਦੇ ਸਾਂਝੇ ਨੇ, ਜਥੇਦਾਰਾਂ ਨੂੰ ਕਦੇ ਵੀ ਧੜੇਬੰਦੀ ਦੀ ਲੜਾਈ ਦੇ ਵਿੱਚ ਨਹੀਂ ਪੈਣਾ ਚਾਹੀਦਾ।
ਜੀ
ਪਰ ਹਾਂ, ਜਿਹੜੇ ਅੱਜ ਸਵਾਲ ਖੜਾ ਕਰਦੇ ਨੇ, ਮੇਰਾ ਇੱਕ ਇਹਨਾਂ ਨੂੰ ਸਵਾਲ ਹੈ ਦੇਖੋ, ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਜੋ ਧਾਰਮਿਕ ਸੇਵਾ ਲੱਗੀ ਉਹ ਕਰਤੀ, ਸ਼੍ਰੋਮਣੀ ਅਕਾਲੀ ਦਲ ਨੂੰ ਜੋ ਪੋਲੀਟੀਕਲ ਗੱਲਾਂ ਕਹੀਆਂ ਸੀ ਤਾਂ ਉਹ ਪੂਰੀਆਂ ਕਰਤੀਆਂ। ਇਹ ਜਿਹੜੇ ਬਾਗੀ ਬਣੇ ਫਿਰਦੇ ਨੇ, ਇਹਨਾਂ ਨੂੰ ਤਾਂ ਇੱਕੋ ਆਦੇਸ਼ ਹੋਇਆ ਸੀ ਕਿ ਅਕਾਲੀ ਦਲ ਦੇ ਖਿਲਾਫ ਬਿਆਨਬਾਜ਼ੀ ਨਹੀਂ ਕਰਨੀ, ਇਹ ਤਾਂ ਉਸ ਆਦੇਸ਼ ਤੱਕ ਤੇ ਨਹੀਂ ਖੜ ਸਕੇ।
ਜੀ, ਫਿਰ ਬਾਰ-ਬਾਰ ਗੱਲ ਇਹ ਕਿਉਂ ਹੁੰਦੀ ਹੈ ਕਿ ਅਕਾਲੀ ਦਲ ਹੁਕਮਾਂ ਤੋਂ ਭਗੌੜਾ ਹੋ ਗਿਆ ਹੈ?
ਹਾਲਾਂਕਿ ਜਿੰਨੇ ਇਹ ਹੁਕਮਾਂ ਤੋਂ ਭਗੌੜਾ ਇਹ ਲੋਕਾਂ ਨੂੰ ਲੱਗਦਾ ਕਿਉਂਕਿ ਇਹਨਾਂ ਦੇ ਮੁਤਾਬਕ ਨਹੀਂ ਹੋ ਰਿਹਾ। ਦੇਖੋ, ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਨੂੰ ਆਬਜ਼ਰਵਰ ਲਾਤਾ, ਇਹ ਆਪਣੀ ਆਬਜ਼ਰਵਰ ਦੀ ਡਿਊਟੀ ਨਹੀਂ ਕਰ ਰਹੇ, ਕਿਉਂਕਿ ਮਕਸਦ ਅਕਾਲੀ ਦਲ ਨੂੰ ਦੋਫਾੜ ਕਰਕੇ ਨਵਾਂ ਅਕਾਲੀ ਦਲ ਬਣਾਉਣਾ ਹੈ, ਔਰ ਜਿਹਦੀ ਹੁਣ ਕਾਫੀ ਹੱਦ ਤੱਕ ਕਲੈਰਿਟੀ ਗਿਆਨੀ ਹਰਪ੍ਰੀਤ ਜੀ ਕਰ ਚੁੱਕੇ ਨੇ। ਤੁਸੀਂ ਗਿਆਨੀ ਹਰਪ੍ਰੀਤ ਜੀ ਦਾ ਬਿਆਨ ਸੁਣ ਲਿਆ, ਉਹ ਕਹਿੰਦੇ ਆਪਾਂ ਏਕਨਾਥ ਸ਼ਿੰਦੇ ਬਣਨਾ ਹੈ। ਜਿੱਦਾਂ ਏਕਨਾਥ ਸ਼ਿੰਦੇ ਨੇ ਸ਼ਿਵ ਸੈਨਾ ਤੋੜੀ ਹੈ, ਆਪਾਂ ਅਕਾਲੀ ਦਲ ਤੋੜ ਕੇ ਨਵਾਂ ਅਕਾਲੀ ਦਲ ਬਣਾਉਣਾ ਹੈ। ਸੋ ਜਿਹੜੇ ਗਿਆਨੀ ਹਰਪ੍ਰੀਤ ਜੀ ਹਾਲੇ ਹਫ਼ਤਾ ਪਹਿਲਾਂ ਤਾਂ ਬਚਿੱਤਰ ਸਿੰਘ ਦੀ ਨਾਗਣੀ ਲੈ ਕੇ ਘੁੰਮ ਰਹੇ ਸੀ, ਉਹ ਕਹਿੰਦੇ ਸੀ ਨਾਗਣੀ ਮਾਰੂਗਾ ਕੋਈ ਬਚਿੱਤਰ ਸਿੰਘ ਬਣੂਗਾ, ਤੇ ਅੱਜ ਉਹ ਗਿਆਨੀ ਹਰਪ੍ਰੀਤ ਜੀ ਏਕਨਾਥ ਸ਼ਿੰਦੇ ਬਣ ਗਏ। ਸੋ ਜਿਸ ਤਰੀਕੇ ਦੇ ਨਾਲ ਗੇਅਰ ਸ਼ਿਫਟ ਹੋਇਆ, ਉੱਥੋਂ ਇੱਕ ਗੱਲ ਸਪਸ਼ਟ ਹੈ ਕਿ ਸਾਰੇ ਲੋਕਾਂ ਦਾ ਮਕਸਦ ਅਕਾਲ ਤਖਤ ਸਾਹਿਬ ਦੀ ਆੜ ਦੇ ਵਿੱਚ ਨਵਾਂ ਅਕਾਲੀ ਦਲ ਬਣਾਉਣਾ ਸੀ, ਅਕਾਲੀ ਦਲ ਨੂੰ ਇਹਨੂੰ ਦੋਫਾੜ ਕਰਨਾ ਸੀ, ਜਿਹੜੇ ਮਨਸੂਬਿਆਂ ਤੇ ਅੱਜ ਇਹਨਾਂ ਦੇ ਪਾਣੀ ਫਿਰ ਗਿਆ। ਪਰ ਹਾਂ, ਮੈਂ ਜਿਹੜੇ 5 ਮੈਂਬਰ ਆਪਣੇ ਆਪ ਨੂੰ ਕਹਿੰਦੇ ਨੇ, ਮੈਂ ਜਿਹਨਾਂ ਨੂੰ ਵੀ ਬੜਾ ਤਿੱਖਾ ਤੇ ਸਿੱਧਾ ਸਵਾਲ ਕਰਦਾ ਕਿ ਅਕਾਲ ਤਖਤ ਸਾਹਿਬ ਦੀ ਗੱਲ ਕਰਦੇ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇੱਕ ਇਹ ਵੀ ਬਿਆਨ ਦਿੱਤਾ ਸੀ ਕਿ ਭਾਈ ਇਸ ਕਮੇਟੀ 7 ਵਿੱਚੋਂ 2 ਮੈਂਬਰ ਅਸਤੀਫਾ ਦੇ ਚੁੱਕੇ ਨੇ, ਸੋ ਅਸੀਂ 5 ਸਿੰਘ ਸਾਹਿਬਾਨਾਂ ਦੀ ਬੈਠਕ ਬੁਲਾਵਾਂਗੇ, ਉਹਦੇ 'ਚ ਵਿਚਾਰ ਕਰਕੇ ਅਗਰ ਉਹ ਅਸਤੀਫੇ ਵਾਪਸ ਨਹੀਂ ਹੁੰਦੇ ਫਿਰ ਇਹਨਾਂ ਤੋਂ ਕਿਸੇ ਨੂੰ ਕਨਵੀਨਰ ਚੁਣਾਂਗੇ। ਇਹਨਾਂ ਨੇ ਤਾਂ ਉਹ ਅਕਾਲ ਤਖਤ ਸਾਹਿਬ ਦੇ ਤਾਂ ਇਹ ਭਗੌੜੇ ਹੋਏ ਜਿਨ੍ਹਾਂ ਨੇ ਉਹਦੀ ਵੀ ਉਡੀਕ ਨਹੀਂ ਕੀਤੀ ਕਿ 5 ਸਿੰਘ ਸਾਹਿਬਾਨਾਂ ਦੀ ਬੈਠਕ ਹੋ ਜੇ। ਇਹ ਤਾਂ ਜਾ ਕੇ ਉੱਥੇ ਅਨਾਉਂਸ ਕਰਿਆ ਕਿ ਜੀ ਅਸੀਂ 18 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਾਂਗੇ, ਜਿਹਦੇ ਲਈ ਅਸੀਂ ਸੈਂਪਲ ਪਰਚੀ ਜਾਰੀ ਕਰਾਂਗੇ। ਸੋ ਇਹਨਾਂ ਦਾ ਬਿਲਕੁਲ ਕਲੀਅਰ ਏਜੰਡਾ ਸੀ ਕਿ ਅਕਾਲੀ ਦਲ ਨੂੰ ਦੋਫਾੜ ਕਰਕੇ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਇਹ ਏਜੰਸੀਆਂ ਦੇ ਹੱਥਾਂ 'ਚ ਖੇਡ ਕੇ ਇਹ ਨਵਾਂ ਅਕਾਲੀ ਦਲ ਬਣਾਉਣਾ ਚਾਹ ਰਹੇ ਸੀ, ਜਿਹੜੀਆਂ ਆਸਾਂ ਤੇ ਇਹਨਾਂ ਦੇ ਅੱਜ ਪਾਣੀ ਫਿਰ ਗਿਆ।
ਜੀ, ਫਿਰ ਅਜਿਹਾ ਕਿਉਂ ਹੁੰਦਾ ਕਿ ਬਾਦਲ ਧੜੇ ਨੂੰ ਬਾਰ-ਬਾਰ ਟਾਰਗੇਟ ਕੀਤਾ ਜਾ ਰਿਹਾ?
ਦੇਖੋ, ਮੈਂ ਇਹ ਗੱਲ ਸਮਝਦਾ ਕਿ ਜਿਹੜੇ ਦਰਖਤ ਦੇ ਉੱਤੇ ਜਿਸ ਰੁੱਖ ਨੂੰ ਫਲ ਜ਼ਿਆਦਾ ਲੱਗਦੇ ਨੇ, ਵੱਟੇ ਵੀ ਉਹਨੂੰ ਜ਼ਿਆਦਾ ਪੈਂਦੇ ਨੇ। ਸ਼੍ਰੋਮਣੀ ਅਕਾਲੀ ਦਲ ਇੱਕ ਡਿਸਪਲਿਨਡ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਬਕਾਇਦਾ ਹਰ 5 ਸਾਲ ਬਾਅਦ ਆਪਣੇ ਪ੍ਰਧਾਨ ਸਾਹਿਬ ਦੀ ਡੈਮੋਕ੍ਰੈਟਿਕਲੀ ਚੋਣ ਕਰਦੀ ਹੈ ਔਰ ਸਾਰੇ ਫੈਸਲੇ ਸ਼੍ਰੋਮਣੀ ਅਕਾਲੀ ਦਲ 'ਚ ਬਹੁਮਤ ਨਾਲ ਹੁੰਦੇ ਨੇ। ਹੁਣ ਇਹ ਕੁਝ ਲੋਕ ਨੇ ਜਿਹੜੇ ਆਪਣੀ ਮਨਮਾਨੀ ਕਰਨਾ ਚਾਹੁੰਦੇ ਨੇ, ਜਿਹੜੇ ਬਹੁਮਤ ਨੂੰ ਦਰਕਨਾਰ ਕਰਕੇ ਚਾਹੁੰਦੇ ਨੇ ਕਿ ਸਾਡੇ ਮੁਤਾਬਕ ਅਕਾਲੀ ਦਲ ਚੱਲੇ, ਜਿਹੜਾ ਕਿ ਵਰਕਿੰਗ ਕਮੇਟੀ ਨਹੀਂ ਚਾਹੁੰਦੀ, ਪਾਰਟੀ ਦਾ ਕੈਡਰ ਨਹੀਂ ਚਾਹੁੰਦਾ, ਪਾਰਟੀ ਦਾ ਵਰਕਰ ਨਹੀਂ ਚਾਹੁੰਦਾ। ਸੋ ਇਹ ਆਪਣੇ ਫੈਸਲੇ ਥੋਪ ਰਹੇ ਨੇ। ਹਾਂ, ਅੱਜ ਇਹਨਾਂ ਦਾ ਰੌਲਾ ਪਾਉਣਾ ਜਾਇਜ਼ ਹੈ, ਅੱਜ ਇਹਨਾਂ ਦੀ ਤਕਲੀਫ ਮੈਂ ਸਮਝ ਸਕਦਾ, ਕਿਉਂਕਿ ਜਦੋਂ ਕਿਸੇ ਦੀਆਂ ਸਾਜ਼ਿਸ਼ਾਂ ਟੁੱਟਦੀਆਂ ਨੇ ਜਦੋਂ ਕਿਸੇ ਦੀਆਂ ਸਾਜ਼ਿਸ਼ਾਂ ਨੰਗੀਆਂ ਹੁੰਦੀਆਂ ਨੇ ਤਾਂ ਇੰਨਾ ਰੌਲਾ ਉਹ ਪਾਉਂਦੇ ਨੇ। ਸੋ ਉਹੀ ਇਹ 7, 8, 9 ਲੋਕ ਨੇ ਜਿਹੜੇ ਕਿ ਇਸ ਗੱਲ ਨੂੰ ਲੈ ਕੇ ਬਲੈਕ ਡੇ ਵੀ ਮਨਾ ਰਹੇ ਨੇ, ਰੌਲਾ ਵੀ ਪਾ ਰਹੇ ਨੇ। ਨਹੀਂ, ਨਾ ਬਲੈਕ ਡੇ ਵਾਲੀ ਗੱਲ ਹੈ, ਨਾ ਕੋਈ ਰੌਲਾ ਪਾਉਣ ਵਾਲੀ ਗੱਲ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜ਼ਿੰਮੇਵਾਰੀ ਹੈ ਸਾਡੀ ਸੰਸਥਾਵਾਂ ਨੂੰ ਸਹੀ ਤਰੀਕੇ ਦੇ ਨਾਲ ਚਲਾਉਣ ਦੀ, ਤੇ ਮੈਂ ਸ਼ਲਾਘਾ ਕਰਦਾ ਕਿ ਉਹ ਹਰ ਇੱਕ ਫੈਸਲਾ ਪੰਥ ਦੀ ਚੜ੍ਹਦੀ ਕਲਾ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈ ਰਹੀ।
ਜੀ, ਤੇ ਮੇਰਾ ਆਖਰੀ ਸਵਾਲ ਜੀ, ਜਿਹੜੀ ਅਕਾਲੀ ਦਲ ਦੀ ਹੁਣ ਚੋਣ ਹੋਵੇਗੀ, ਕੀ ਲੱਗਦਾ ਸੁਖਬੀਰ ਸਿੰਘ ਬਾਦਲ ਦੁਬਾਰਾ ਬਾਜੀ ਮਾਰਨਗੇ ਜਾਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੀ ਹੋਣਗੇ? ਕੀ ਕਹਿਣਾ ਚਾਹੋਗੇ ਜੀ?
ਦੇਖੋ, ਸ਼੍ਰੋਮਣੀ ਅਕਾਲੀ ਦਲ, ਮੈਂ ਪਹਿਲਾਂ ਵੀ ਕਿਹਾ ਕਿ ਐਸੀ ਵਾਹਦ ਪੋਲੀਟੀਕਲ ਪਾਰਟੀ ਹੈ, ਹਾਲਾਂਕਿ ਸੂਬੇ ਦੇ ਵਿੱਚ ਹੋਰ ਬੜੀਆਂ ਪੋਲੀਟੀਕਲ ਪਾਰਟੀਆਂ ਨੇ ਜਿਨ੍ਹਾਂ ਨੇ ਕਦੇ ਵੀ ਇੰਨੇ ਪਾਰਦਰਸ਼ੀ ਤਰੀਕੇ ਨਾਲ ਚੋਣ ਪ੍ਰੋਸੈਸ ਨਹੀਂ ਚਲਾਇਆ। ਤੁਸੀਂ ਆਪ ਇਸ ਗੱਲ ਦੇ ਗਵਾਹ ਹੋ, ਮੀਡੀਆ ਗਵਾਹ ਹੈ, ਆਮ ਆਦਮੀ ਪਾਰਟੀ ਨੇ ਕਿੱਦਾਂ ਭਰਤੀ ਕੀਤੀ ਹੈ ਮਿਸਡ ਕਾਲ ਤੇ। ਆਮ ਆਦਮੀ ਪਾਰਟੀ ਨੇ ਤਾਂ ਭਗਵੰਤ ਮਾਨ ਸਾਹਿਬ ਨੂੰ ਮੁੱਖ ਮੰਤਰੀ ਦਾ ਚਿਹਰਾ ਵੀ ਮਿਸਡ ਕਾਲ ਤੇ ਚੁਣਿਆ ਸੀ।
ਜੀ।
ਬੀਜੇਪੀ ਮਿਸਡ ਕਾਲ ਤੇ ਭਰਤੀ ਕਰ ਰਹੀ ਹੈ। ਅਕਾਲੀ ਦਲ ਬਕਾਇਦਾ ਪਰਚੀਆਂ ਦੇ ਨਾਲ ਭਰਾ ਕੇ ਦਸਤਖਤ ਕਰਕੇ ਭਰਤੀ ਕਰਦਾ ਹੈ, ਖੁੱਲੇ ਮੈਦਾਨ ਦੇ ਵਿੱਚ ਭਰਤੀ ਕਰਦੇ ਆ। ਜਿੱਦਣ ਪ੍ਰਧਾਨ ਸਾਹਿਬ ਦੀ ਅਕਾਲੀ ਦਲ ਦੀ ਚੋਣ ਰੱਖਾਂਗੇ, ਖੁੱਲੇ ਮੈਦਾਨ 'ਚ ਰੱਖਾਂਗੇ, ਔਰ ਹਰ ਇੱਕ ਬੰਦਾ ਜਿਹੜਾ ਕੋਈ ਸਮਝਦਾ ਹੈ ਕਿ ਮੈਂ ਪ੍ਰਧਾਨ ਦੀ ਚੋਣ ਲੜਨੀ ਹੈ, ਉਹਦਾ ਸਵਾਗਤ ਹੈ, ਉਹ ਮੈਦਾਨ 'ਚ ਆਵੇ। ਸ਼੍ਰੋਮਣੀ ਅਕਾਲੀ ਦਲ ਆਪਣੇ ਕੈਂਡੀਡੇਟ ਨੂੰ ਅੱਗੇ ਰੱਖੇਗਾ। ਜੇ ਕਿਸੇ ਹੋਰ ਨੇ ਚੋਣ ਲੜਨੀ ਹੈ, ਉਹ ਅੱਗੇ ਆਉਣ, ਚੋਣ ਲੜਨ। ਜਿਹਨੂੰ ਸੰਗਤ ਚਾਹੂਗੀ, ਜਿਹਨੂੰ ਵਰਕਰ ਚਾਹੂਗਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣ ਜਾਣ।
ਜੀ, ਜੇ ਬਾਗੀ ਧੜੇ ਦਾ ਕੋਈ ਬੰਦਾ ਖੜਦਾ ਹੈ ਤਾਂ ਉਹਦੇ ਲਈ ਇੱਕ ਚੈਲੰਜ ਬਣ ਸਕਦਾ ਜੀ?
ਦੇਖੋ, ਜਿੱਦਣ 2 ਤਰੀਕ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹਨਾਂ ਦੇ ਨਾਂ ਦੱਸੇ ਗਏ ਸੀ, ਨਾਂ ਸੁਝਾਏ ਗਏ ਸੀ, ਸ਼੍ਰੋਮਣੀ ਅਕਾਲੀ ਦਲ ਨੇ ਉਸੇ ਦਿਨ ਵੱਡਾ ਦਿਲ ਦਿਖਾਉਂਦੇ ਹੋਏ ਸਾਰਿਆਂ ਨੂੰ ਜਗ੍ਹਾ ਦਿੱਤੀ ਆਬਜ਼ਰਵਰਾਂ ਦੀ ਲਿਸਟ 'ਚ। ਉਹਦੇ 'ਚ ਅਸੀਂ ਜਿਹੜੇ ਬਾਗੀ ਧੜੇ ਦੇ ਵਿੱਚੋਂ ਇਆਲੀ ਸਾਹਿਬ ਨੇ ਅੱਜ ਖੜੇ, ਉਹਨਾਂ ਨੂੰ ਵੀ ਪਾ ਲਿਆ, ਝੁੰਦਾ ਸਾਹਿਬ ਨੂੰ ਵੀ ਪਾ ਲਿਆ, ਉਮੈਦਪੁਰੀ ਸਾਹਿਬ ਪਾ ਲਏ, ਵਡਾਲਾ ਸਾਹਿਬ ਪਾ ਲਏ, ਭੈਣ ਜੀ ਸਤਵੰਤ ਕੌਰ, ਚਲੋ ਉਹ ਤਾਂ ਬਹੁਤ ਕੁਰਬਾਨੀ ਵਾਲਾ ਪਰਿਵਾਰ ਹੈ, ਅਸੀਂ ਇਹ ਵੀ ਕਿਹਾ ਕਿ ਸਾਨੂੰ ਖੁਸ਼ੀ ਹੈ ਕਿ ਜੇ ਐਸਾ ਕੁਰਬਾਨੀ ਵਾਲਾ ਪਰਿਵਾਰ ਅਕਾਲੀ ਦਲ ਦੀ ਭਰਤੀ ਕਰੇ, ਹਾਲਾਂਕਿ ਉਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ, ਫੈਸਲਾ ਉਹਨਾਂ ਨੇ ਕਰਨਾ ਸੀ।
ਜੀ
ਸੋ ਪਾਰਟੀ ਆਪਣਾ ਵੱਡਾ ਦਿਲ ਦਿਖਾ ਚੁੱਕੀ ਹੈ। ਇਹ ਲੋਕਾਂ ਨੇ ਨਾ ਭਰਤੀ ਦੀ ਨਿਗਰਾਨੀ ਕੀਤੀ, ਨਾ ਭਰਤੀ 'ਚ ਸਹਿਯੋਗ ਕੀਤਾ। ਇੱਕ ਦਿਨ ਵੀ ਤੁਸੀਂ ਨਹੀਂ ਦੇਖਿਆ ਹੋਣਾ ਕਿ ਇਹ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਆਏ ਹੋਣ, ਆ ਕੇ ਇਹਨਾਂ ਨੇ ਕਿਹਾ ਹੋਵੇ ਵੀ ਅਸੀਂ ਭਰਤੀ ਦੀ ਨਿਗਰਾਨੀ ਕਰਨਾ ਚਾਹੁੰਦੇ ਹਾਂ। ਇਹ ਪਹਿਲੇ ਦਿਨੋਂ ਹੀ ਅਕਾਲੀ ਦਲ ਨੂੰ ਦੋ ਫਾੜ ਕਰਨਾ ਚਾਹੁੰਦੇ ਸੀ। ਅੱਜ ਵੀ ਜੇ ਇਹਨਾਂ ਨੇ ਚੋਣ ਲੜਨੀ ਹੈ, ਖੁੱਲੇ ਮੈਦਾਨ 'ਚ ਸਵਾਗਤ ਹੈ, ਆਪਣਾ ਕੈਂਡੀਡੇਟ ਖੜਾ ਕਰ ਦੇਣ, ਚੋਣ ਲੜ ਲੈਣ। ਹਾਂ, ਪਰ ਉਸ ਤੋਂ ਬਾਅਦ ਜੋ ਸੰਗਤ ਦਾ ਫੈਸਲਾ ਉਹਨੂੰ ਫਿਰ ਖਿੜੇ ਮੱਥੇ ਪ੍ਰਵਾਨ ਕਰਨ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਧੰਨਵਾਦ ਜੀ, ਬਹੁਤ ਧੰਨਵਾਦ। Thank.